ਕਿ ਅਕਾਲੀ ਦਲ ਦਾ ਜਿਹੜਾ ਹਾਲ ਹੈਗਾ, ਉਹ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਹੈਗਾ ਕਿ ਅਕਾਲੀ ਦਲ ਇੱਕਦਮ ਇਹਦੇ ਹਾਸ਼ੀਏ ਤੇ ਚਲੇ ਜਾਏ। ਅਕਾਲੀ ਦਲ ਦੇ ਡਾਊਨਫਾਲ ਲਾਉਣ ਦੇ ਵਿੱਚ ਸਿੱਧੇ ਤੌਰ ਤੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੀ ਜ਼ਿੰਮੇਵਾਰ।
ਉਹ ਕਹਿੰਦੇ ਵੀ ਇਹੀ ਆਦਮੀ ਸੀ ਜਿਹੜੇ ਪਹਿਲੇ ਸੱਤਾ ਦਾ ਸੁੱਖ ਭੋਗਦੇ ਰਹੇ ਆ, ਅਹੁਦੇ ਤੇ ਰਹੇ ਆ, ਕੋਈ ਮੰਤਰੀ ਬਣਾ ਰਿਹਾ, ਕੋਈ ਕੁਝ ਬਣਿਆ ਰਿਹਾ ਹੈਗਾ, ਸਰਕਾਰ ਦੇ ਅਹੁਦੇ ਦੇ ਉੱਤੇ ਰਹਿ ਕੇ ਇਹਨਾਂ ਨੇ ਮੌਜਾਂ ਮਾਣੀਆਂ ਹੈਗੀਆਂ। ਅੱਜ ਜਿਹੜੇ ਇਹ ਬਾਦਲ ਸਾਹਿਬ ਤੋਂ ਅਲੱਗ ਹੋ ਗਏ ਆ।
ਪਰ ਲੇਕਿਨ ਦੇਰ ਆਏ ਦਰੁਸਤ ਆਏ, ਕਿਉਂਕਿ ਕਿਸੇ ਦੀ ਜ਼ਮੀਰ ਤਾਂ ਜਾਗਣੀ ਸੀਗੀ ਨਾ। ਦੇਖੋ, ਦੋ ਗੱਲਾਂ ਹੀ ਅਸੀਂ ਕਰ ਨਹੀਂ ਸਕੇ, ਇੱਕ ਤਾਂ ਕਿਸਾਨੀ ਦੀ ਤਰਜਮਾਨੀ ਨਹੀਂ ਸਹੀ ਤਰੀਕੇ ਨਾਲ ਕਰ ਸਕੇ, ਦੂਜੇ ਸਾਡੀ ਪਾਰਟੀ ਜਿਹੜੀ ਹੈਗੀ ਆ ਉਹ ਪੰਥ ਦੀ ਤਰਜਮਾਨੀ ਨਹੀਂ ਕਰ ਸਕੇ, ਜਿਸ ਦੇ ਕਾਰਨ ਕਰਕੇ ਸਾਡਾ ਜਿਹੜਾ ਵੱਡਾ ਜਿਹੜਾ ਨੁਕਸਾਨ ਹੈਗਾ।
ਸਾਡੇ ਨਾਲ ਅੱਜ ਹਨ ਜਤਿੰਦਰ ਸਿੰਘ ਜੀ ਰੋਮੀ, ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ। ਅਸੀਂ ਅੱਜ ਗੱਲ ਕਰਦੇ ਹਾਂ ਉਹਨਾਂ ਨਾਲ ਕਿ ਅੱਜ ਅਕਾਲੀ ਦਲ ਦੀ ਜਿਹੜੀ ਸਥਿਤੀ ਹੈ ਉਹਦੇ ਵਿੱਚ ਇਹ ਕਿਸ ਤਰੀਕਾ ਦੇਖਦੇ ਹਾਂ ਵੀ ਕੌਣ ਜ਼ਿੰਮੇਵਾਰ ਹੈ, ਕਿਉਂਕਿ ਅਕਾਲੀ ਦਲ ਪਿਛਲੇ ਲਗਭਗ ਚੌਦਾਂ ਸਾਲਾਂ ਤੋਂ ਜਿਹੜਾ ਹੈਗਾ ਉਹ ਡਾਊਨਫਾਲ ਜਿਹੜਾ ਜਾ ਰਿਹਾ। ਪਿਛਲੇ ਆਪਾਂ ਦੇਖ ਲਈਏ ਦੋ ਹਜ਼ਾਰ ਬਾਰਾਂ ਦੇ ਵਿਧਾਨ ਸਭਾ ਚੁਣਾਵ ਹੋਣ, ਦੋ ਹਜ਼ਾਰ ਉੱਨੀ ਦੇ ਵਿਧਾਨ ਸਭਾ ਚੁਣਾਵ ਹੋਣ, ਚਾਹੇ ਉਹਦੇ ਵਿੱਚ ਹੁਣ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੁਣਾਵ ਹੋਣ, ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਚੁਣਾਵ ਹੋਣ, ਸਾਰਿਆਂ ਦੇ ਵਿੱਚ ਜਿਹੜੀ ਅਕਾਲੀ ਦਲ ਦੀ ਜਿਹੜੀ ਸਥਿਤੀ ਰਹੀ ਹੈ ਉਹ ਬਹੁਤ ਹੀ ਖਰਾਬ ਰਹੀ ਹੈ। ਖਾਸ ਕਰ ਹੁਣ ਦੋ ਹਜ਼ਾਰ ਜਿਹੜੇ ਚੌਵੀ ਦੇ ਲੋਕ ਸਭਾ ਚੁਣਾਵ ਹੈ, ਜਿਹਦੇ ਕਰਕੇ ਅਕਾਲੀ ਦਲ ਅੱਜ ਦੋ ਹਿੱਸਿਆਂ 'ਚ ਵੰਡਣ ਦੀ ਕਤਾਰ ਦੇ ਉੱਤੇ ਖੜਿਆ। ਅਸੀਂ ਗੱਲ ਕਰਦੇ ਹਾਂ, ਸਾਡੇ ਨਾਲ ਅੱਜ ਆਫਿਸ ਦੇ ਵਿੱਚ ਇੱਥੇ ਦਫ਼ਤਰ ਮੌਜੂਦ ਹੈ ਸ਼੍ਰੋਮਣੀ ਅਕਾਲੀ ਦਲ ਦੇ ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਸਿੰਘ ਜੀ ਰੋਮੀ। ਬਹੁਤ ਬਹੁਤ ਸਵਾਗਤ ਹੈ ਰੋਮੀ ਸਾਹਿਬ ਤੁਹਾਡਾ ਪਹਿਲੇ ਸਾਡੇ ਦਫ਼ਤਰ ਆਉਣ ਦੇ ਵਿੱਚ। ਅਸੀਂ ਤੁਹਾਡੇ ਨਾਲ ਇਹ ਗੱਲ ਕਰਦੇ ਹਾਂ ਵੀ ਇਹ ਅਕਾਲੀ ਦਲ ਦੀ ਜਿਹੜੀ ਅੱਜ ਦੀ ਸਥਿਤੀ ਹੋਈ ਹੋਈ ਹੈ, ਜਿਸ ਤਰੀਕੇ ਦਾ ਮਾਹੌਲ ਅੱਜ ਬਣਿਆ ਹੋਇਆ ਹੈ, ਅਕਾਲੀ ਦਲ ਜਿਹੜਾ ਹੈ ਐਂ ਲੱਗਦਾ ਵੀ ਦੋ ਹਿੱਸਿਆਂ 'ਚ ਵੰਡਣ ਦੀ ਜਿਹੜੀ ਹੈਗੀ ਉਹ ਕਗਾਰ ਦੇ ਉੱਤੇ ਖੜਿਆ। ਕੀ ਦੇਖਦੇ ਹੋ ਤੁਸੀਂ ਵੀ ਅਕਾਲੀ ਦਲ ਦੇ ਵਿੱਚ ਇਹਦੀ ਕਿਉਂ ਇਹ ਸਥਿਤੀ ਬਣੀ?
ਪ੍ਰੇਮੀ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਹੀ ਕਿਹਾ, ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਇੱਕ ਅੱਜ ਬਿਲਕੁਲ ਹਾਸ਼ੀਏ ਤੇ ਆ ਕੇ ਖੜ ਗਿਆ, ਤੇ ਇਸ ਹਾਸ਼ੀਏ ਤੇ ਖੜਨ ਦਾ ਜਿਹੜੇ ਜ਼ਿੰਮੇਵਾਰ ਹੈਗਾ ਉਹ ਸਮੇਤ ਪਾਰਟੀ ਪ੍ਰਧਾਨ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਜ਼ਿੰਮੇਵਾਰ ਹੈਗੀ ਆ। ਕਿਉਂਕਿ ਪ੍ਰੇਮੀ ਜੀ, ਅਕਾਲੀ ਦਲ ਦੇ ਵਰਕਰ ਔਰ ਹੇਠਲਾ ਕੇਡਰ ਜਿਹੜਾ ਹੈਗਾ ਉਹ ਅੱਜ ਵੀ ਉਸੇ ਤਰ੍ਹਾਂ ਖੜਾ ਹੈ ਤੇ ਅੱਜ ਵੀ ਪਾਰਟੀ ਦੇ ਲਈ ਜਾਨ ਵਾਰਨ ਦੇ ਲਈ ਤਿਆਰ ਹੈ ਔਰ ਬਿਲਕੁਲ ਮਾਯੂਸੀ ਦੀ ਅਵਸਥਾ ਦੇ ਵਿੱਚ ਗੁਜ਼ਰ ਰਿਹਾ ਹੈ ਕਿ ਅਕਾਲੀ ਦਲ ਦਾ ਜਿਹੜਾ ਹਾਲ ਹੈਗਾ ਉਹ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੈਗਾ ਕਿ ਅਕਾਲੀ ਦਲ ਇੱਕਦਮ ਇਹਦੇ ਹਾਸ਼ੀਏ ਤੇ ਚਲੇ ਜਾਵੇਗਾ।
ਦੇਖੋ, ਜਿੱਥੇ ਤੱਕ ਅਕਾਲੀ ਦਲ ਦੀ ਗੱਲ ਹੈ ਕਿ ਅਕਾਲੀ ਦਲ ਦੇ ਨੇਤਾ ਪਿੱਛੇ ਜੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਇੱਥੇ ਰਾਜਪੁਰੇ ਆਏ ਸਨ, ਹੋਰ ਵੀ ਕਈ ਅਕਾਲੀ ਨੇਤਾਵਾਂ ਨਾਲ ਗੱਲ ਹੁੰਦੀ ਰਹਿੰਦੀ ਹੈ। ਉਹਨਾਂ ਦੇ ਕਹਿਣਾ ਹੈ ਕਿ ਇਹ ਬਾਦਲ ਸਾਹਿਬ ਦੀਆਂ ਜਿਹੜੀਆਂ ਆਪਣੀਆਂ ਗਲਤੀਆਂ ਹੈਗੀਆਂ, ਜੋ ਇਹਨਾਂ ਦੇ ਡਿਕਟੇਟਰਸ਼ਿਪ ਹੈ, ਉਹਦੇ ਕਰਕੇ ਜਿਹੜਾ ਹੈ ਅਕਾਲੀ ਦਲ ਜਿਹੜਾ ਪਿਛੜ ਗਿਆ ਤੇ ਇਸ ਕਰਕੇ ਇਹਨਾਂ ਨੂੰ ਆਪਣਾ ਅਹੁਦਾ ਛੱਡ ਕੇ ਹੋਰ ਇੱਕ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਬਣਾ ਲੈਣੀ ਚਾਹੀਦੀ ਹੈ। ਇਸ ਤਰੀਕੇ ਦਾ ਬਿਆਨ ਪਿੱਛੇ ਜੇ ਆਪਣੇ ਰਾਜਪੁਰਾ ਦੇ ਜਿਹੜੇ ਇਲਾਕਾ ਪ੍ਰਭਾਰੀ ਰਹੇ, ਚੁਣਾਵ ਵੀ ਲੜਿਆ ਸੀ ਵਿਧਾਨ ਸਭਾ ਦਾ, ਚਰਨਜੀਤ ਸਿੰਘ ਬਰਾੜ ਜੀ, ਉਹਨਾਂ ਨੇ ਵੀ ਕਿਹਾ ਸੀ। ਉਹਦੇ ਕਰਕੇ ਵੀ ਕਾਫੀ ਜਿਹੜਾ ਇੱਕ ਮਾਹੌਲ ਗਰਮ ਹੋਇਆ ਸੀ। ਇਹ ਤੁਸੀਂ ਕੀ ਦੇਖਦੇ ਹੋ ਵੀ ਇਸ ਤਰੀਕੇ ਦਾ ਕੀ ਹੋਣਾ ਚਾਹੀਦਾ ਜਾਂ ਬਾਦਲ ਸਾਹਿਬ ਹੀ ਜਿਹੜੇ ਹੈਗੇ ਉਹ ਰਹਿਣੇ ਚਾਹੀਦੇ ਆ ਪ੍ਰਧਾਨ?
ਦੇਖੋ ਪ੍ਰੇਮੀ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਜੋ ਇਹ ਸਾਰੀ ਸਥਿਤੀ ਦਾ ਅਕਾਲੀ ਦਲ ਦੇ ਡਾਊਨਫਾਲ ਲਾਉਣ ਦੇ ਵਿੱਚ ਸਿੱਧੇ ਤੌਰ ਤੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੀ ਜ਼ਿੰਮੇਵਾਰ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਚੋਣਾਂ ਹੋਈਆਂ, ਦੇਖੋ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਰਹੁ ਰੀਤਾਂ ਵਾਲੀ ਪਾਰਟੀ ਹੈਗੀ ਆ ਔਰ ਕੁਰਬਾਨੀਆਂ ਵਿੱਚੋਂ ਜਿਹੜੀ ਹੈਗੀ ਨਿਕਲੀ ਹੋਈ ਪਾਰਟੀ ਹੈਗੀ ਆ। ਲੇਕਿਨ ਜਦੋਂ ਆਪਾਂ ਪੰਥ ਦੇ ਅਸੂਲ ਛਿੱਕੇ ਟੰਗ ਦਈਏ ਔਰ ਪੰਥ ਦੀ ਗੱਲ ਨਾ ਕਰੀਏ ਤੇ ਆਪਾਂ ਜੇ ਵੋਟਾਂ ਦੀ ਟੇਕ ਜਿਹੜੀ ਹੈਗੀ ਆ ਉਹ ਸੱਚਾ ਸੌਦੇ ਸਾਹਿਬ ਤੇ ਰੱਖ ਲਈਏ, ਤਾਂ ਮੇਰੇ ਖਿਆਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹਦਾ ਡਾਊਨਫਾਲ ਦੇ ਵਿੱਚ ਜਾਣਾ ਬਿਲਕੁਲ ਸੁਭਾਵਿਕ ਹੀ ਸੀਗਾ।
ਨਹੀਂ ਰੋਮੀ ਜੀ, ਗੱਲ ਇਹ ਹੈ ਕਿ ਜਿਹੜੇ ਪਾਰਟੀ ਦੇ ਸੀਨੀਅਰ ਆਗੂ ਹੈਗੇ, ਪਿੱਛੇ ਜੇ ਬਿਆਨ ਆਇਆ ਸੀ ਆਪਣੇ ਸਰਦਾਰ ਉਹਨਾਂ ਦਾ ਵਿਕਰਮਜੀਤ ਸਿੰਘ ਮਜੀਠੀਆ ਜੀ ਦਾ ਵੀ, ਉਹ ਕਹਿੰਦੇ ਵੀ ਇਹੀ ਆਦਮੀ ਸੀ ਜਿਹੜੇ ਪਹਿਲੇ ਸੱਤਾ ਦਾ ਸੁੱਖ ਭੋਗਦੇ ਰਹੇ ਆ, ਅਹੁਦੇ ਤੇ ਰਹੇ ਆ, ਕੋਈ ਮੰਤਰੀ ਬਣਾ ਰਿਹਾ, ਕੋਈ ਕੁਛ ਬਣਿਆ ਰਿਹਾ ਹੈਗਾ, ਸਰਕਾਰ ਦੇ ਅਹੁਦੇ ਦੇ ਉੱਤੇ ਰਹਿ ਕੇ ਇਹਨਾਂ ਨੇ ਮੌਜਾਂ ਮਾਣੀਆਂ ਹੈਗੀਆਂ। ਅੱਜ ਜਿਹੜੇ ਇਹ ਬਾਦਲ ਸਾਹਿਬ ਤੋਂ ਅਲੱਗ ਹੋ ਗਏ ਆ ਤੇ ਇਹਨਾਂ ਨੂੰ ਨਹੀਂ ਹੋਣਾ ਚਾਹੀਦਾ। ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਗੱਲ ਠੀਕ ਹੈ, ਪਾਰਟੀ ਦੇ ਅਹੁਦੇ ਰਹਿ ਕੇ ਜਿਹਨਾਂ ਨੇ ਮਾਣ ਮਾਣਿਆ ਹੈਗਾ, ਸੱਤਾ ਸੁੱਖ ਭੋਗਿਆ ਹੈਗਾ, ਉਹਨਾਂ ਨੂੰ ਨਾਲ ਰਹਿਣਾ ਚਾਹੀਦਾ ਹੈ ਜਾਂ ਸਹੀ ਗੱਲ ਕਰਨੀ ਚਾਹੀਦੀ ਹੈ?
ਦੇਖੋ, ਗੱਲ ਤਾਂ ਪ੍ਰੇਮੀ ਜੀ ਬਿਲਕੁਲ ਠੀਕ ਹੈਗੀ ਆ, ਇਹ ਉਹਨਾਂ ਨੂੰ ਉਸ ਸਮੇਂ ਵੀ ਬੋਲਣਾ ਚਾਹੀਦਾ ਸੀਗਾ, ਪਰ ਲੇਕਿਨ ਦੇਰ ਆਏ ਦਰੁਸਤ ਆਏ, ਕਿਉਂਕਿ ਕਿਸੇ ਦੀ ਜ਼ਮੀਰ ਤਾਂ ਜਾਗਣੀ ਸੀਗੀ ਨਾ। ਜਦੋਂ ਆਪਾਂ ਇੱਕ ਜਦੋਂ ਅਕਾਲੀ ਦਲ ਜਿਹੜਾ ਹੈਗਾ ਸੀਗਾ ਵੋਟ ਬੈਂਕ ਜਿਹੜਾ ਬਿਲਕੁਲ ਕਿਸਾਨੀ ਸੀਗਾ ਜੀ, ਕਿਸਾਨੀ ਬਹੁਤ ਵੱਡਾ ਬੈਂਕ ਵੋਟ ਬੈਂਕ ਜਿਹੜਾ ਅਕਾਲੀ ਦਲ ਦਾ ਸੀਗਾ, ਦੂਜਾ ਪੰਥਕ ਸੀਗਾ, ਜਿੰਨੀਆਂ ਵੀ ਸਿੱਖ ਕੌਮ ਸੀਗੀ ਜਾਂ ਪੰਜਾਬੀਅਤ ਦੀ ਪਿਆਰ ਕਰਨ ਵਾਲੀ ਪੰਜਾਬ ਨੂੰ, ਉਹ ਜ਼ਿਆਦਾਤਰ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਸੀ। ਲੇਕਿਨ ਅਸੀਂ ਪੰਥ ਵੀ ਨਾਰਾਜ਼ ਕਰ ਲਿਆ ਔਰ ਅਸੀਂ ਕਿਸਾਨੀ ਵੋਟ ਵੀ ਨਾਰਾਜ਼ ਕਰ ਲਈ। ਉਹਦਾ ਕਾਰਨ ਕਿਆ, ਜਦੋਂ ਸੈਂਟਰ ਨੇ ਕਾਨੂੰਨ ਬਣਾਇਆ ਤੇ ਪਹਿਲਾਂ ਤਾਂ ਸਾਡੇ ਪਾਰਟੀ ਪ੍ਰਧਾਨ ਤੇ ਬੀਬੀ ਸਾਡੀ ਜਿਹੜੀ ਉਸ ਸਮੇਂ ਦੀ ਮੈਂਬਰ ਪਾਰਲੀਮੈਂਟ ਸੀ, ਪਹਿਲਾਂ ਤਾਂ ਉਹਦੇ ਹਮਾਇਤ ਦੇ ਗੁਣ ਗਾਉਣ ਲੱਗ ਗਈ। ਜਦੋਂ ਸਮੁੱਚਾ ਪੰਜਾਬ ਵਿਰੋਧ ਵਿੱਚ ਖੜ ਗਿਆ ਤਾਂ ਆਪਾਂ ਨੇ ਇੱਕਦਮ ਯੂ ਟਰਨ ਲੈ ਲਿਆ।
ਉਹਦੇ ਕੇਂਦਰ 'ਚ ਮੰਤਰੀ ਵੀ ਸੀਗੇ ਉਸ ਵੇਲੇ।
ਬਿਲਕੁਲ ਜੀ ਬਿਲਕੁਲ, ਉਹੀ ਤਾਂ ਮੈਂ ਗੱਲ ਕਰ ਰਿਹਾ ਵੀ ਇੱਕਦਮ ਯੂ ਟਰਨ ਲੈ ਲਿਆ ਜਨਤਾ ਨੇ। ਉਦੋਂ ਤੋਂ ਹੀ ਲੋਕਾਂ ਨੇ ਮਨ ਬਣਾ ਲਿਆ ਕਿ ਉਹ ਅਕਾਲੀ ਦਲ ਹੁਣ ਨਹੀਂ ਰਿਹਾ ਹੈਗਾ।
ਤੇ ਜਿੱਥੇ ਤੱਕ ਮਜੀਠੀਆ ਸਾਹਿਬ ਦਾ ਕਹਿਣ ਦੀ ਗੱਲ ਹੈਗੀ ਆ, ਦੇਖੋ ਮਜੀਠੀਆ ਸਾਹਿਬ ਨੂੰ ਮੈਂ ਇੱਕ ਬੇਨਤੀ ਕਰਦਾ, ਉਹਨਾਂ ਨੇ ਤੇ ਇਹ ਵੀ ਕਿਹਾ ਸੀਗਾ ਕਿ ਉਹਦੇ ਨਾਲ ਨਾਲ ਪਾਰਟੀ ਪ੍ਰਧਾਨ ਦੇ ਨਾਲ ਨਾਲ ਤੇ ਸਮੁੱਚੀ ਲੀਡਰਸ਼ਿਪ ਵੀ ਮਾਫੀ ਮੰਗੇ, ਜਦ ਕਿ ਜਿਹਦੀ ਜ਼ਮੀਰ ਜਾਗੀ ਆ ਲੀਡਰਾਂ ਦੀ, ਵੱਡੇ ਲੀਡਰਾਂ ਦੀ, ਉਹ ਤਾਂ ਆਲਰੇਡੀ ਉਹਨਾਂ ਨੇ ਹੀ ਪ੍ਰੋਗਰਾਮ ਬਣਾਇਆ ਸੀਗਾ ਵੀ ਆਪਾਂ ਪਹਿਲਾਂ ਜਾ ਕੇ ਮਾਫੀ ਦੀ ਅਰਦਾਸ ਕੀਤੀ ਆ, ਤੇ ਉਸੇ ਮੁਤਾਬਕ ਪ੍ਰਧਾਨ ਨੂੰ ਵੀ ਉਹ ਕਹਿ ਰਹੇ ਸੀਗੇ ਵੀ ਭਾਈ ਤੁਸੀਂ ਪ੍ਰਧਾਨ ਵੀ ਰਹੋ, ਪੰਜ ਪ੍ਰਧਾਨੀ ਟੀਮ ਬਣਾ ਲਓ, ਤਾਂ ਜੋ ਸਹੀ ਰਹੋ ਵਿਧੀ ਦੇ ਅਨੁਸਾਰ ਜਿਹੜਾ ਅਕਾਲ ਤਖਤ ਤੇ ਮਾਫੀ ਮੰਗੇ।
ਇੱਕ ਹੋਰ ਜਿਹੜੀ ਚਰਚਾ ਚੱਲੀ ਸੀ ਪਿੱਛੇ ਜੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਪਹਿਲੇ ਵੀ ਬੀਜੇਪੀ ਦਾ ਜਿਹੜਾ ਹੈ ਸਮਝੌਤਾ ਅਕਾਲੀ ਦਲ ਨਾਲ ਹੋਣ ਲੱਗਿਆ ਸੀ, ਫਿਰ ਇਹ ਜਿਹੜੇ ਵਿੱਚ ਕਿਸਾਨੀ ਮੁੱਦਾ ਆ ਗਿਆ, ਉਹਦੇ ਕਰਕੇ ਨਹੀਂ ਹੋਇਆ। ਕਿ ਹੁਣ ਜਿਹੜੇ ਆਦਮੀ ਇਹ ਅਲੱਗ ਹੋਏ ਆ, ਇੱਕ ਅਲੱਗ ਧੜਾ ਬਣਾ ਕੇ ਚੱਲ ਰਹੇ ਆ ਅੱਜ ਦੇ ਟਾਈਮ ਦੇ ਵਿੱਚ, ਕੀ ਇਹ ਚਾਹੁੰਦੇ ਆ ਵੀ ਬੀਜੇਪੀ ਨਾਲ ਹੋਵੇ ਜਾਂ ਬੀਜੇਪੀ ਤੋਂ ਅਲੱਗ ਚੱਲੀਏ? ਤੁਸੀਂ ਕੀ ਕਹਿਣਾ ਚਾਹੁੰਦੇ?
ਨਹੀਂ, ਦੇਖੋ ਗੱਲ ਹੈਗੀ ਇਸ ਤਰ੍ਹਾਂ ਜੀ, ਅਸੀਂ ਜਿਹੜੀ ਇਹ ਗੱਲ ਸਪਸ਼ਟ ਹੀ ਲੋਕਾਂ ਨੂੰ ਨਹੀਂ ਕਰ ਸਕੇ ਹੈਗੇ ਕਿਉਂਕਿ ਸੈਂਟਰ ਦੀਆਂ ਚੋਣਾਂ ਸੀ, ਸੈਂਟਰ ਦੇ ਵਿੱਚ ਦੋ ਹੀ ਧੜੇ ਸੀਗੇ, ਇੱਕ ਰਾਹੁਲ ਵਰਸਸ ਮੋਦੀ, ਕਿਉਂਕਿ ਮੋਦੀ ਸਾਹਿਬ ਨੇ ਅਜਿਹੀਆਂ ਪੰਜਾਬ ਦੇ ਨਾਲ ਵਿਤਕਰੇ ਕੀਤੇ ਸੀਗੇ, ਪੰਜਾਬ ਦੇ ਲੋਕ ਇੱਕਦਮ ਵਿਰੁੱਧ ਹੋਏ ਹੋਏ ਸੀਗੇ ਤੇ ਬੀਜੇਪੀ ਨਾਲ ਜਾਣ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਹੈਗਾ ਨਾ। ਤੇ ਵਿਕਲਪ ਵਜੋਂ ਕਾਂਗਰਸ ਨੇ ਜਿਹੜਾ ਕਰ ਲਿਆ। ਜਿੱਥੇ ਤੱਕ ਸਾਡੀ ਪਾਰਟੀ ਦਾ, ਸਾਡੀ ਪਾਰਟੀ ਇੱਕ ਸਮਝੌਤਾ ਕਿਹੜੀ ਨਹੀਂ ਕਰ ਸਕੀ ਕਿ ਸੈਂਟਰ ਦੇ ਵਿੱਚ ਅਸੀਂ ਚੱਲਣਾ ਕਿਹਦੇ ਨਾਲ ਹੈਗਾ, ਕਿਉਂਕਿ ਲਹਿਰ ਬੀਜੇਪੀ ਦੇ ਵਿਰੁੱਧ ਬਣੀ ਹੋਈ ਸੀ ਪੰਜਾਬ ਦੇ ਵਿੱਚ। ਲੋਕਾਂ ਵਾਰ-ਵਾਰ ਸਾਨੂੰ ਸਵਾਲ ਪੁੱਛਦੇ ਸੀਗੇ ਕਿ ਜਿੱਤਣ ਤੋਂ ਬਾਅਦ ਤੁਸੀਂ ਕਿੱਥੇ ਜਾਓਗੇ। ਅਸੀਂ ਆਪਣੀ ਲੀਡਰਸ਼ਿਪ ਨੂੰ, ਇਹਨਾਂ ਕੋਲ ਕੋਈ ਠੋਸ ਜਵਾਬ ਕਿਸੇ ਕਦੇ ਵੀ ਕਿਸੇ ਲੀਡਰ ਨੇ ਨਹੀਂ ਦਿੱਤਾ ਹੈਗਾ ਕਿ ਜਿੱਤਣ ਤੋਂ ਬਾਅਦ ਅਸੀਂ ਕਿੱਥੇ ਜਾਏਗੀ। ਲੋਕਾਂ ਦੇ ਮਨਾਂ ਵਿੱਚ ਸੀਗਾ ਕਿ ਜਿੱਤਣ ਤੋਂ ਬਾਅਦ ਇਹਨਾਂ ਜਾਣਾ ਤਾਂ ਬੀਜੇਪੀ ਵਿੱਚ, ਇਸ ਕਰਕੇ ਵੀ।
ਉਹੀ ਹੈ ਨਾ ਰੋਮੀ ਜੀ, ਰੋਮੀ ਜੀ ਗੱਲ ਇਹ ਹੈ, ਕਾਂਗਰਸ ਕੋਲ ਅਕਾਲੀ ਦਲ ਜਾ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਗੁਰੂ ਗੁਰੂ ਆਪਣੇ ਹਰਮੰਦਰ ਸਾਹਿਬ ਜੀ ਦੇ ਜਿਹੜਾ ਹੈ ਹਮਲਾ ਕੀਤਾ ਸੀਗਾ ਚੁਰਾਸੀ ਦੇ ਵਿੱਚ, ਤੇ ਬੀਜੇਪੀ ਦੇ ਨਾਲ ਪਿਛਲੇ ਪੱਚੀ ਛੱਬੀ ਸਾਲ ਜਿਹੜਾ ਹੈ ਗਠਬੰਧਨ ਨਹੀਂ ਰਿਹਾ ਹੈਗਾ, ਤੇ ਹੋਰ ਤਾਂ ਆਪਣੇ ਕੋਲ ਕੋਈ ਆਪਸ਼ਨ ਹੀ ਹੈ ਨਹੀਂ। ਜਿਹੜਾ ਕਾਂਗਰਸ ਕੋਲ ਆਪਾਂ ਜਾ ਨਹੀਂ ਸਕਦੇ। ਬੀਜੇਪੀ ਜਿਹੜੀ ਕਿਸਾਨ ਵਿਰੋਧੀ ਅਕਾਲੀ ਦਲ ਵਾਸਤੇ ਬਣੀ ਹੋਈ ਹੈ ਵੀ ਕਿਸਾਨ ਵਿਰੋਧੀ ਪਾਰਟੀ ਹੈ, ਕਿਉਂਕਿ ਕਿਸਾਨਾਂ ਕਰਕੇ ਹੀ ਜਿਹੜਾ ਹੈ ਅਕਾਲੀ ਦਲ ਨੇ ਪਿੱਛੇ ਜੇ ਸੱਤਾ ਛੱਡਤੀ ਸੀ। ਕੇਂਦਰ ਵਿੱਚ ਮੰਤਰੀ ਹੁੰਦੇ ਹੋਏ ਬੀਬੀ ਬਾਦਲ ਜਿਹੜੀ ਹੈਗੀ, ਉਹਨਾਂ ਨੇ ਮੰਤਰੀ ਪਦ ਛੱਡਤਾ ਸੀ ਤੇ ਅਲੱਗ ਹੋ ਗਏ। ਮੁੱਦਾ ਤਾਂ ਮੇਨ ਉਹੀ ਸੀ ਜਿਹੜਾ, ਔਰ ਅੱਜ ਪੋਜੀਸ਼ਨ ਫੇਰ ਉੱਥੇ ਆ ਕੇ ਖੜੀ ਹੋਈ ਹੈ ਜਿਹੜੀ ਪਹਿਲੇ ਹੈਗੀ ਸੀ। ਤੇ ਹੁਣ ਇਹਦਾ ਜਿਹੜਾ ਹੈ ਨੁਕਸਾਨ ਜਿਹੜਾ ਹੈ ਪਾਰਟੀ ਨੂੰ ਹੋ ਰਿਹਾ, ਜਿਹੜਾ ਆਪਣੇ ਇੱਕ ਧੜੇ ਦੇ ਚੰਦੂ ਮਾਜਰਾ ਲਾ ਲਓ, ਹੋਰ ਵੀ ਜਿਹੜੇ ਅੱਗੇ ਲੀਡਰ ਸਾਹਿਬਾਨ ਹੈ, ਉਹ ਜਿਹੜੇ ਆਰੋਪ ਲਾ ਰਹੇ ਹੈ। ਇਹ ਕਿਸ ਤਰੀਕੇ ਮਸਲਾ ਹੱਲ ਹੋਏਗਾ? ਅਕਾਲੀ ਦਲ ਤਾਂ ਕਿਹਾ ਜਾਂਦਾ ਹੈ ਵੀ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਨੂੰ ਜਿਹੜਾ ਮਜ਼ਬੂਤ ਕੀਤਾ ਜਾਵੇ, ਪਰ ਇਹ ਹੋਰ ਜ਼ਿਆਦਾ ਡਾਊਨ ਹੋ ਗਈ ਹੈ।
ਦੇਖੋ ਪ੍ਰੇਮੀ ਜੀ, ਗੱਲ ਇਹ ਹੈਗੀ ਆ, ਗੱਲ ਪਾਰਟੀ ਦੇ ਵਿੱਚ ਜਾਣ ਆਉਣ ਦੀ ਨਹੀਂ, ਕੋਈ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਇੱਕ ਅਣਖੀਲੇ ਲੋਕ ਹੈਗੇ ਆ। ਦੇਖੋ ਆ ਪਿੱਛਾਂ ਜਾਂ ਹੁਣ ਤਾਜ਼ੀਆਂ ਮੈਂਬਰ ਪਾਰਲੀਮੈਂਟ ਦੀ ਚੋਣਾਂ ਹੋਈਆਂ, ਉੱਥੇ ਅਮਰ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਨੂੰ ਲੋਕਾਂ ਨੇ ਜਿਤਾਇਆ, ਵਿਦਆਊਟ ਪਾਰਟੀ ਜਿਤਾਇਆ, ਠੀਕ ਹੈ ਜੀ। ਲੇਕਿਨ ਸਾਡਾ ਜਿਹੜਾ ਅਕਾਲੀ ਦਲ ਹੈਗਾ ਇਹੀ ਨਹੀਂ ਤੈਅ ਕਰ ਸਕਿਆ ਹੈਗਾ ਵੀ ਅਸੀਂ ਜਿੱਤਣ ਤੋਂ ਬਾਅਦ ਕਿਸ ਮੁੱਦੇ ਤੇ ਗੱਲ ਕਰਨੀ ਆ, ਕਿਹੜੀ ਪਾਰਟੀ ਦੇ ਕੋਲ ਜਾਣਾ ਹੈਗਾ, ਨੰਬਰ ਇੱਕ। ਦੂਜੀ ਗੱਲ ਇਹ ਹੈਗੀ ਆ ਕਿ ਪ੍ਰੇਮੀ ਜੀ, ਅਕਾਲੀ ਦਲ ਤੁਹਾਡੇ ਕਹਿਣ ਮੁਤਾਬਕ ਦੋ ਧੜਿਆਂ ਵਿੱਚ ਵੰਡ ਰਿਹਾ ਹੈਗਾ, ਦੋ ਧੜਿਆਂ ਦੇ ਵਿੱਚ ਨਹੀਂ ਵੰਡ ਰਿਹਾ ਹੈਗਾ। ਗੱਲ ਤਾਂ ਇੱਥੇ ਆ ਕੇ ਖੜਦੀ ਹੈ, ਇਖਲਾਕੀ ਤੌਰ ਤੇ ਸਭ ਨੂੰ ਆਪਣੀ ਆਪਣੀ ਪੀੜ੍ਹੀ ਤੇ ਸੋਟਾ ਫੇਰਨਾ ਚਾਹੀਦਾ ਹੈਗਾ ਤੇ ਪਾਰਟੀ ਪ੍ਰਧਾਨ ਜਿਹੜਾ ਸਭ ਤੋਂ ਵੱਧ ਜ਼ਿੰਮੇਵਾਰ ਆ ਇਸ ਸਥਿਤੀ ਵਿੱਚ ਅਕਾਲੀ ਦਲ ਨੂੰ ਲਿਆਉਣ ਵਾਸਤੇ। ਦੇਖੋ, ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਅਹ ਸਾਰੀਆਂ ਪੰਥਕ ਜਿਹੜੇ ਹੈਗੇ ਆ ਕਾਇਦੇ ਕਾਨੂੰਨ ਛਿੱਕੇ ਤੇ ਟੰਗ, ਕਿਉਂਕਿ ਜਦੋਂ ਸੱਚਾ ਸੌਦਾ ਨੂੰ ਮਾਫੀ ਦੀ ਗੱਲ ਚੱਲੀ ਹੈਗੀ ਆ, ਉਸ ਦੇ ਵਿੱਚ ਪ੍ਰਧਾਨ ਸਾਹਿਬ ਨੇ ਅਕਾਲ ਤਖਤ ਤੇ ਵੀ ਪੂਰੀ ਦਖਲਅੰਦਾਜ਼ੀ ਕੀਤੀ ਹੈਗੀ ਆ। ਬਿਲਕੁਲ ਦਖਲਅੰਦਾਜ਼ੀ ਨਹੀਂ ਕੀਤੀ, ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਦਬਾਅ ਪਾ ਕੇ ਜਿਹੜੇ ਸਭ ਉੱਚ ਪੰਜ ਪਿਆਰੇ ਗੁਰੂ ਸਾਹਿਬ ਨੇ ਸਾਜੇ, ਉਹਨਾਂ ਨੂੰ ਵੀ ਸਸਪੈਂਡ ਕਰਾਇਆ ਹੈਗਾ ਤੇ ਆਪਣੇ ਮਨਮਰਜ਼ੀ ਦੇ ਫੈਸਲੇ ਕਰਵਾਏ ਗਏ ਆ। ਇਸ ਤਰ੍ਹਾਂ ਕਰਕੇ ਜਿਹੜਾ ਅਖਲਾਕੀ ਤੌਰ ਤੇ ਸਾਰੀ ਸਥਿਤੀ ਦਾ ਜਿਹੜਾ ਜ਼ਿੰਮੇਵਾਰ ਆ ਉਹ ਪਾਰਟੀ ਪ੍ਰਧਾਨ ਹੀ ਹੈ ਤੇ ਦੂਜੇ ਦਰਜੇ ਦੀ ਜਿਹੜਾ ਧੜਾ ਅਲੱਗ ਹੋਇਆ ਹੈਗਾ ਉਹਨਾਂ ਦਾ ਵੀ ਇਹ ਕਸੂਰ ਹੈ ਕਿ ਉਹ ਬਹੁਤ ਦੇਰ ਬਾਅਦ ਜਾਗੇ ਹੈਗੇ ਆ। ਉਹਨਾਂ ਨੂੰ ਇਹ ਗੱਲਾਂ ਪਹਿਲਾਂ ਕਰਨੀਆਂ ਚਾਹੀਦੀਆਂ ਸੀਗੀਆਂ। ਚਲੋ ਦੇਰ ਆਏ ਦਰੁਸਤ ਆਏ।
ਨਹੀਂ ਰੋਮੀ ਜੀ, ਅੱਜ ਦੇ ਟਾਈਮ ਜਿਹੜੀ ਪਾਰਟੀ ਹੈ ਆਪਣੀ, ਇਹ ਅਕਾਲੀ ਦਲ ਜਿਹੜਾ ਇੱਕ ਤਾਂ ਪੰਥਕ ਪਾਰਟੀ ਗਿਣੀ ਜਾਂਦੀ ਹੈ, ਇੱਕ ਕਿਸਾਨੀ ਪਾਰਟੀ ਗਿਣੀ ਜਾਂਦੀ ਹੈ।
ਹਾਂਜੀ, ਹਾਂਜੀ, ਬਿਲਕੁਲ।
ਵੀ ਕਿਸਾਨਾਂ ਦੀ ਹਮਦਰਦ ਪਾਰਟੀ ਹੈ, ਉਦੋਂ ਪੰਥਕ ਪਾਰਟੀ ਵੀ ਹੈ। ਹੁਣ ਕਿਸਾਨਾਂ ਕਰਕੇ ਜਿਹੜਾ ਹੈ ਨੁਕਸਾਨ ਹੋਇਆ ਜਿਹੜਾ ਹੈ, ਕਿਉਂਕਿ ਹੋ ਸਕਦਾ ਹੈ ਵੀ ਅਗਰ ਇਹ ਕਿਸਾਨਾਂ ਦੇ ਨਾਲ ਸਮਝੌਤਾ ਹੋਇਆ ਹੁੰਦਾ ਜਾਂ ਅਕਾਲੀ ਦਲ ਕਰਵਾਉਣ ਸਫਲ ਹੋ ਜਾਂਦਾ ਤਾਂ ਸ਼ਾਇਦ ਇਕੱਠੇ ਹੁੰਦੇ ਤਾਂ ਇਲੈਕਸ਼ਨ ਜਿਹੜਾ ਹੈ ਸੀਟਾਂ ਜ਼ਿਆਦਾ ਲੈ ਜਾਂਦੇ ਪੰਜਾਬ ਦੇ ਵਿੱਚ ਔਰ ਲੋਕ ਸਭਾ ਦੀਆਂ। ਤੇ ਉਧਰੋਂ ਦੂਜੇ ਪਾਸੇ ਹੁਣ ਪੰਥਕ ਜਿਹੜਾ ਪਾਰਟੀ ਹੈਗੀ, ਅੱਗੇ ਇਸ ਤਰੀਕੇ ਦਾ ਅਗਰ ਹਾਲ ਰਿਹਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਦੇ ਵਿੱਚ ਹੀ ਨੁਕਸਾਨ ਹੋ ਸਕਦਾ। ਉਹ ਵੀ ਇੱਥੇ ਜਿਹੜਾ ਹੈਗਾ ਇਸ ਤਰੀਕੇ ਦੀ ਗਰੁੱਪਬਾਜ਼ੀ ਰਹੀ ਤਾਂ ਪਾਰਟੀ ਨੂੰ ਨੁਕਸਾਨ ਹੋਏਗਾ।
ਦੇਖੋ, ਦੋ ਗੱਲਾਂ ਹੀ ਅਸੀਂ ਕਰ ਨਹੀਂ ਸਕੇ, ਇੱਕ ਤਾਂ ਕਿਸਾਨੀ ਦੀ ਤਰਜਮਾਨੀ ਨਹੀਂ ਸਹੀ ਤਰੀਕੇ ਨਾਲ ਕਰ ਸਕੇ, ਦੂਜੇ ਸਾਡੀ ਪਾਰਟੀ ਜਿਹੜੀ ਹੈਗੀ ਆ ਉਹ ਪੰਥ ਦੀ ਤਰਜਮਾਨੀ ਨਹੀਂ ਕਰ ਸਕੇ, ਜਿਸ ਦੇ ਕਾਰਨ ਕਰਕੇ ਸਾਡਾ ਜਿਹੜਾ ਵੱਡਾ ਜਿਹੜਾ ਨੁਕਸਾਨ ਹੈਗਾ, ਸਾਨੂੰ ਜਿਹੜਾ ਪਾਰਟੀ ਦਾ ਹਾਸ਼ੀਏ ਤੇ ਆਉਣ ਦਾ ਇਹ ਵੱਡਾ ਕਾਰਨ ਹੈਗਾ ਜੀ। ਤੇ ਜਿਹੜੀ ਸਾਡੇ ਆਹ ਹੁਣ ਅਕਾਲੀ ਦਲ ਦੀ ਸਥਿਤੀ ਬਣੀ ਹੋਈ ਹੈ, ਹਾਸੋਹੀਣੀ ਸਥਿਤੀ ਬਣੀ ਹੋਈ ਹੈਗੀ ਆ, ਹਨਾ, ਤੇ ਅਸੀਂ ਇਹ ਚੀਜ਼ ਚਾਹੁੰਦੇ ਹੈਗੇ ਆ ਕਿ ਤਿਆਗ ਦੀ ਭਾਵਨਾ ਇੱਥੇ ਜਿਹੜੀ ਹੈਗੀ ਆ ਉਹ ਹੋਣੀ ਚਾਹੀਦੀ ਹੈਗੀ ਆ। ਕਾਰਨ ਕੀ ਆ, ਦੇਖੋ ਫਰਾਖ ਦਿਲੀ ਦਿਖਾਉਣੀ ਚਾਹੀਦੀ ਹੈਗੀ ਆ ਪਾਰਟੀ ਪ੍ਰਧਾਨ ਨੂੰ, ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ, ਪਾਰਟੀ ਪ੍ਰਧਾਨ ਤੋਂ ਅਸਤੀਫਾ ਦੇ ਕੇ ਫਿਰ ਅਕਾਲ ਤਖਤ ਤੇ ਪੇਸ਼ ਹੋਣਾ ਚਾਹੀਦਾ ਹੈਗਾ। ਦੂਜਾ ਜਿਹੜੀ ਸੈਕੰਡ ਕਤਾਰ ਦੀ ਲੀਡਰਸ਼ਿਪ ਹੈਗੀ ਆ, ਚਾਹੇ ਮਲੂਕਾ ਸਾਹਿਬ ਆ, ਚਾਹੇ ਬੀਬੀ ਜਗੀਰ ਕੌਰ ਆ, ਜਿੰਨੇ ਵੀ ਆਗੂ ਸਾਹਿਬਾਨ ਨੇ, ਉਹਨਾਂ ਨੂੰ ਤੁਰੰਤ ਅਸਤੀਫਾ ਦੇ ਕੇ ਇੱਕ ਨਵੀਂ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਉਭਾਰਨੀ ਚਾਹੀਦੀ ਹੈਗੀ ਆ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੋਇਆ ਹੈਗਾ ਕਿ ਅਕਾਲੀ ਦਲ ਦੇ ਵਿੱਚ ਕਲੇਸ਼ ਪਿਆ। ਪਿਛਲੇ ਸਮਿਆਂ ਦੇ ਵਿੱਚ ਵੀ ਅਕਾਲੀ ਦਲ 'ਚ ਕਲੇਸ਼ ਪੈਂਦੇ ਰਹੇ ਹੈਗੇ ਆ, ਕਿਉਂਕਿ ਉਦੋਂ ਵੀ ਕਈ ਧਾਰਮਿਕ ਹਸਤੀਆਂ ਜਿਹੜੀਆਂ ਕਿ ਜਿਨ੍ਹਾਂ ਨੇ ਸਿਆਸਤ ਦਾ ਕੋਈ ਲੇਗਾ ਦੇਗਾ ਨਹੀਂ, ਸੰਤ ਮਹਾਂਪੁਰਸ਼ ਹੁੰਦੇ ਸੀਗੇ, ਜਿਵੇਂ ਸੰਤ ਲੌਂਗੋਵਾਲ ਹੋਏ, ਸੰਤ ਅਜੀਤ ਸਿੰਘ ਜੀ ਹੋਏ, ਸੰਤ ਫਤਿਹ ਸਿੰਘ ਜੀ ਹੋਏ, ਉਹਨਾਂ ਦੇ ਹੱਥ ਜਿਹੜੀ ਹੈਗੀ ਆ ਅਕਾਲੀ ਦਲ ਦੀ ਕਮਾਨ ਸੰਭਾਲੀ ਗਈ ਔਰ ਉਹਨਾਂ ਨੇ ਬਿਲਕੁਲ ਨਿਰਪੱਖ ਹੋ ਕੇ ਅਕਾਲੀ ਦਲ ਨੂੰ ਬੁਲੰਦੀਆਂ ਤੇ ਪਹੁੰਚਾਇਆ। ਅੱਜ ਸਮੇਂ ਦੀ ਲੋੜ ਹੈਗੀ ਆ ਕਿ ਕੋਈ ਐਸਾ ਸੰਤ ਸਿਪਾਹੀ ਸਰਬ ਪ੍ਰਵਾਨਿਤ ਜਿਹੜਾ ਹੈਗਾ ਉਹਨੂੰ ਅੱਗੇ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਣਾ ਚਾਹੀਦਾ।
ਤੁਸੀਂ ਦੋ ਗੱਲਾਂ ਕਹੀਆਂ, ਇੱਕ ਤਾਂ ਕਿਹਾ ਵੀ ਪੰਜ ਪ੍ਰਧਾਨ ਰਹਿਣ ਤੇ ਪੰਜ ਮੈਂਬਰੀ ਕਮੇਟੀ ਪ੍ਰਧਾਨਗੀ ਬਣਾਈ ਜਾਵੇ। ਇੱਕ ਪਾਸੇ ਹੁਣ ਕਹਿ ਰਹੇ ਇੱਕ ਅਲੱਗ ਕੋਈ ਆਦਮੀ ਹੋਣਾ ਚਾਹੀਦਾ ਹੈ ਜਿਹੜਾ ਪਾਰਟੀ ਨੂੰ ਅੱਗੇ ਲਿਜਾ ਸਕੇ।
ਦੇਖੋ ਪ੍ਰੇਮੀ ਜੀ, ਜਦੋਂ ਇਹ ਸੁਝਾਅ ਆਇਆ ਵੀ ਪੰਜ ਪ੍ਰਧਾਨੀ ਜਿਹੜਾ ਹੈਗਾ ਸਰਦਾਰ ਚਰਨਜੀਤ ਸਿੰਘ ਬਰਾੜ ਸਾਹਿਬ ਨੇ ਹੀ ਦਿੱਤਾ ਹੈ ਤੇ ਪੰਜ ਪ੍ਰਧਾਨੀ ਬਣਾ ਲਏ, ਚਾਹੇ ਪ੍ਰਧਾਨ ਵੀ ਤੁਸੀਂ ਰਹਿ ਜਾਵੇ, ਉਸ ਟਾਈਮ ਤਾਂ ਐਸਾ ਬਵਾਲ ਮਚ ਗਿਆ ਕਿ ਪ੍ਰਧਾਨ ਸਾਹਿਬ ਨੇ ਕਿਆ ਕਰਿਆ, ਜਿੱਥੇ ਚਰਨਜੀਤ ਸਿੰਘ ਬਰਾੜ ਬੈਠਦੇ ਸੀ ਉਹਦੇ ਤਖਤੀਆਂ ਤੋੜਤੀਆਂ ਔਰ ਐਸੀਆਂ ਖਬਰਾਂ ਫੈਲਾਤੀਆਂ ਜੀ, ਬੇਇੱਜ਼ਤੀ ਕਰਤੀ ਚਰਨ ਬਰਾੜ ਦੀ। ਉਹ ਤਾਂ ਹੁਣ ਸੁਭਾਵਿਕ ਗੱਲੇ ਬਹੁਤ ਦੂਰ ਲੰਘ ਗਈ ਹੈਗੀ ਆ ਨਾ, ਤੇ ਗੱਲ ਇੱਥੇ ਆ ਕੇ ਖੜ ਗਈ ਕਿ ਅਕਾਲੀ ਦਲ ਨੂੰ ਤਗੜਾ ਕਿਵੇਂ ਕਰਨਾ ਹੈਗਾ। ਅਕਾਲੀ ਦਲ ਨੂੰ ਹੇਠਲਾ ਜਿਹੜਾ ਕੇਡਰ ਹੈਗਾ ਉਹ ਬਿਲਕੁਲ ਇਸ ਗੱਲ ਤੇ ਮਾਯੂਸ ਹੈਗਾ, ਕਿਉਂਕਿ ਉਹੀ ਚਿਹਰੇ ਉਹੀ ਮੇਰੇ ਮੋਹਰੇ, ਚਾਹੇ ਪ੍ਰਧਾਨ ਸਾਹਿਬ ਦਾ ਚਿਹਰਾ ਆਵੇ, ਚਾਹੇ ਸੈਕੰਡ ਕਤਾਰ ਦੀ ਲੀਡਰਸ਼ਿਪ ਆਵੇ, ਜਿਨ੍ਹਾਂ ਤੇ ਕਈਆਂ ਤੇ ਤਾਂ ਇਹ ਆਰੋਪ ਵੀ ਲਾ ਰਹੇ ਬੀਜੇਪੀ ਦੇ ਪਿੱਠੂ ਹੈ, ਮੈਨੂੰ ਕਹਿਣ ਵਿੱਚ ਕੋਈ ਹਿਚਕਿਚਾਹਟ ਨਹੀਂ ਹੈਗੀ। ਜਿੰਨਾ ਚਿਰ ਉਹੀ ਕੁਰਬਾਨੀਆਂ ਵਾਲੀ ਪਾਰਟੀ ਦੇ ਚਿਹਰੇ ਮੋਹਰੇ ਜਿਹੜੇ ਹੈਗੇ ਆ ਉਹ ਅੱਗੇ ਨਹੀਂ ਆਉਂਦੇ, ਖਾਸ ਕਰਕੇ ਨਵੀਂ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਨਹੀਂ ਉੱਭਰਦੀ ਹੈਗੀ, ਓਨਾ ਚਿਰ ਜਿਹੜਾ ਅਕਾਲੀ ਦਲ ਦਾ ਹੈਗਾ ਸਰਵਾਈਵ ਹੋਣਾ ਬਿਲਕੁਲ ਨਾਮੁਮਕਿਨ ਹੈ।
ਨਹੀਂ, ਅੱਜ ਕੁਝ ਅਕਾਲੀ ਦਲ ਦੇ ਹੀ ਲੀਡਰ ਜਿਹੜੇ ਹੈਗੇ ਬਾਦਲ ਸਾਹਿਬ ਦੇ ਜਿਹੜੇ ਨਜ਼ਦੀਕੀ, ਉਹ ਕਹਿ ਰਹੇ ਆ ਕਿ ਬਾਦਲ ਸਾਹਿਬ ਤਾਂ ਅਸਤੀਫਾ ਦੇਣ ਵਾਸਤੇ ਤਿਆਰ ਹੈ, ਲੇਕਿਨ ਉਹਨਾਂ ਦੇ ਜਿਹੜੇ ਸਹਿਯੋਗੀ ਹੈ ਉਹ ਅਸਤੀਫਾ ਨਹੀਂ ਦੇਣ ਦੇ ਰਹੇ, ਇਸੇ ਕਰਕੇ ਅਸਤੀਫਾ ਨਹੀਂ ਦੇ ਰਹੇ। ਤੁਸੀਂ ਕੀ ਸਮਝਦੇ ਹੋ ਇਸ ਗੱਲ ਨੂੰ?
ਦੇਖੋ ਦੇਖੋ ਪ੍ਰੇਮੀ ਜੀ, ਜਿਹੜੇ ਬੰਦੇ ਜਾ ਕੇ ਬਾਦਲ ਸਾਹਿਬ ਦੇ ਉੱਤੇ, ਚਾਹੇ ਜ਼ਿਲ੍ਹਾ ਜਥੇਦਾਰ ਹੈ, ਚਾਹੇ ਸ਼੍ਰੋਮਣੀ ਕਮੇਟੀ ਮੈਂਬਰ ਆ, ਚਾਹੇ ਐਮਐਲਏ ਟਿਕਟ ਲੈਣ ਦੇ ਚਾਹਵਾਨ ਹੈਗੇ ਆ ਨਾ, ਉਹ ਤਾਂ ਹੱਥਾਂ ਦੇ ਨਾਲ ਨਾਲ ਆਪਣੇ ਪੈਰ ਵੀ ਖੜੇ ਕਰਦੇ ਵੀ ਬਾਦਲ ਸਾਹਿਬ ਹੀ ਸਾਨੂੰ ਚਾਹੀਦੇ ਹੈਗੇ, ਕਿਉਂਕਿ ਇਹਦੇ ਚਾਲੀ ਦਿਨ ਪਹਿਲਾਂ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਇਹ ਸਾਰੇ ਧੜੇ ਇਕੱਠੇ ਸੀ, ਉਹ ਲੋਕ ਵੀ ਇਹ ਨਾਲੇ ਸੀਗੇ, ਉਹਨਾਂ ਨੇ ਜੀ ਜਾਨ ਤੋੜ ਕੇ ਵੋਟਾਂ ਪਵਾਈਆਂ, ਲੇਕਿਨ ਸਿੱਟਾ ਕੀ ਨਿਕਲਿਆ? ਉਹੀ ਤੇਰਾਂ ਪਰਸੈਂਟ ਵੋਟ ਰਹੀ।
ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅਕਾਲੀ ਦਲ ਦੇ ਵਰਕਰਾਂ ਨੂੰ ਜਿਹੜੇ ਹੈਗੇ, ਜਿਹਦੇ ਵਿੱਚ ਪਾਰਟੀ ਟੁੱਟੇ ਵੀ ਨਾ ਔਰ ਪਾਰਟੀ ਜਿਹੜੀ ਮਜ਼ਬੂਤ ਹੋ ਕੇ ਵੀ ਨਿਕਲੇ?
ਮੈਂ ਤਾਂ ਸੰਦੇਸ਼ ਇਹ ਦੇਣਾ ਚਾਹੁੰਦਾ ਆਪਣੀ ਲੀਡਰਸ਼ਿਪ ਨੂੰ, ਕਿਉਂਕਿ ਜਿਹੜੇ ਵਰਕਰ ਗ੍ਰਾਸ ਰੂਟ ਦੇ ਆ ਬੜੀ ਮਾਯੂਸੀ ਦੇ ਆਲਮ ਵਿੱਚ ਗੁਜ਼ਰ ਰਹੇ ਆ ਤੇ ਆਪਣੇ ਆਪਣੇ ਤਿਆਗ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਦਿਖਾਉਂਦੇ ਹੋਏ ਤੁਰੰਤ ਅਕਾਲ ਤਖਤ ਤੇ ਅਸਤੀਫਾ ਸੌਂਪ ਕੇ ਪਹਿਲਾਂ ਪੰਜ ਪ੍ਰਧਾਨੀ ਕਮੇਟੀ ਬਣਾ ਲਓ, ਉਸ ਤੋਂ ਬਾਅਦ ਕੋਈ ਐਸਾ ਸੰਤ ਜਿਹੜਾ ਕਿ ਸਿਆਸਤ ਦੇ ਵਿੱਚ ਇਲੈਕਸ਼ਨ ਨਾ ਲੜੇ ਤੇ ਸਾਰੀ ਕੇਡਰਾਂ ਨੂੰ ਇਕੱਠੇ ਕਰਕੇ ਇਕੱਠਾ ਇੱਕ ਫਰੰਟ ਬਣਾ ਦੇਵੇ ਪੰਥ ਦਾ, ਤੇ ਉਹ ਬਣਾ ਕੇ ਅਕਾਲੀ ਦਲ ਨੂੰ ਮੁੜ ਉਹੀ ਲੀਹਾਂ ਤੇ ਲਿਆਂਦਾ ਜਾਵੇ ਜਿਸ ਨੂੰ ਕਿ ਲੋਕ ਅੱਜ ਵੀ ਉਡੀਕਦੇ ਆ, ਅੱਜ ਵੀ ਵੇਟ ਕਰ ਰਹੇ ਆ ਕਿ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਆ ਉਹ ਆਵੇ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਸਰਬਜੀਤ ਸਿੰਘ ਨੇ ਚੋਣ ਲੜੀ, ਆਜ਼ਾਦ ਚੋਣ ਲੜੀ, ਲੇਕਿਨ ਲੋਕਾਂ ਨੇ ਮੇਰੇ ਖਿਆਲ ਦੇ ਵਿੱਚ ਦਿਲ ਖੋਲ ਕੇ, ਫਰਕਾ ਖੋਲ ਕੇ ਵੋਟਾਂ ਪਾਈਆਂ। ਦੇਖੋ, ਜੋ ਤਰਜਮਾਨੀ ਪੰਥ ਦੀ ਅਕਾਲੀ ਦਲ ਨਹੀਂ ਕਰ ਸਕਿਆ ਹੈਗਾ, ਪਿਛਲੇ ਸਮੇਂ ਦੇ ਵਿੱਚ ਨਸ਼ਿਆਂ ਦਾ ਮੁੱਦਾ ਹੋਵੇ, ਚਾਹੇ ਸਿੱਖ ਕੌਮ ਦੀ ਤਰਜਮਾਨੀ ਹੋਵੇ ਕਰਨੀ ਹੋਵੇ, ਚਾਹੇ ਨੌਜਵਾਨਾਂ ਨੂੰ ਨਸ਼ਿਆਂ ਨੂੰ ਛੁਡਾ ਕੇ ਅੰਮ੍ਰਿਤ ਸੰਚਾਰ ਵੱਲ ਲਾਉਣਾ ਹੋਵੇ, ਉਹਦੇ ਵਿੱਚ ਮੇਰੇ ਖਿਆਲ 'ਚ ਅੰਮ੍ਰਿਤਪਾਲ ਸਿੰਘ ਜੀ ਜਿਹੜਾ ਹੈਗਾ ਉਹ ਸਫਲ ਹੋਇਆ ਹੈਗਾ। ਲੋਕਾਂ ਨੂੰ ਇਵੇਂ ਲੱਗਣ ਲੱਗ ਗਿਆ ਜੇ ਕੌਮ ਦੀ ਤਰਜਮਾਨੀ ਬਿਹਤਰ ਤਰੀਕੇ ਨਾਲ ਕਰ ਸਕਦਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਕਰ ਸਕਦੇ ਹੈਗੇ ਆ। ਇਸ ਕਰਕੇ ਬਹੁਤ ਜ਼ਰੂਰੀ ਹੈ ਅੰਮ੍ਰਿਤਪਾਲ ਨੂੰ ਵੀ ਇਗਨੋਰ ਨਹੀਂ ਕਰਨਾ ਚਾਹੀਦਾ ਹੈਗਾ। ਉਸ ਨੂੰ ਵੀ ਇਸ ਪੰਥਕ ਜਿਹੜੀ ਹੈ ਸਭਾ ਹੈਗੀ ਹੈ, ਜਿਹੜੇ ਅਕਾਲ ਤਖਤ ਤੇ ਕੋਈ ਸਿਸਟਮ ਬਣੇ, ਉਹਨਾਂ ਨੂੰ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ।
ਅਕਾਲੀ ਦਲ ਜਿਹੜੀ ਹੈ ਖੇਤਰੀ ਜਿਹੜੀ ਪਾਰਟੀ ਹੈ, ਉਹਨੂੰ ਮਜ਼ਬੂਤ ਕਰਨ ਦੀ ਅੱਜ ਦੀ ਲੋੜ ਹੈ ਔਰ ਇਹਦੇ ਵਾਸਤੇ ਜਿਹੜਾ ਹੈ ਬਾਦਲ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਅਸਤੀਫਾ ਦੇ ਕੇ ਪੇਸ਼ ਹੋਣਾ ਚਾਹੀਦਾ ਹੈ ਅਕਾਲ ਤਖਤ ਸਾਹਿਬ ਦੇ, ਔਰ ਪੰਜ ਪ੍ਰਧਾਨੀ ਜਿਹੜੀ ਹੈ ਉਹ ਕਮੇਟੀ ਇੱਕ ਬਣਾਉਣੀ ਚਾਹੀਦੀ ਹੈ ਜਿਹਦੇ ਨਾਲ ਜਿਹੜੀ ਪਾਰਟੀ ਜਿਹੜੀ ਹੈ ਮਜ਼ਬੂਤ ਹੋ ਸਕੇ, ਔਰ ਇੱਕ ਸੰਤ ਪ੍ਰਵਿਰਤੀ ਦੇ ਆਦਮੀ ਨੂੰ ਜਿਹੜਾ ਚੁਣਾਵ ਨਾ ਲੜੇ ਉਹਨੂੰ ਜਿਹੜਾ ਹੈ ਪ੍ਰਧਾਨ ਬਣਾਉਣਾ ਚਾਹੀਦਾ ਹੈ। ਇਹ ਰੋਮੀ ਜੀ ਦਾ ਕਹਿਣਾ ਹੈ ਤਾਂ ਕਿ ਪਾਰਟੀ ਜਿਹੜੀ ਹੈਗੀ ਮਜ਼ਬੂਤ ਹੋ ਕੇ ਇੱਕ ਵਾਰੀ ਫੇਰ ਪੰਜਾਬ ਦੀ, ਇਸ ਦੇਸ਼ ਦੀ, ਪੰਜਾਬੀਅਤ ਦੀ ਸੇਵਾ ਕਰ ਸਕੇ। ਧੰਨਵਾਦ ਬਹੁਤ ਬਹੁਤ ਰੋਮੀ ਜੀ ਸਾਡੇ ਨਾਲ ਤੁਹਾਡੇ
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।